ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਵਹਿੜ ਸੂਈ ਵੀ ਤੇ ਇੱਕ ਗੱਭਣ, ਦੋ ਵਹਿੜਾਂ ਸੇਲ ਆ। ਡਿਟੇਲ ਕੱਲੇ ਕੱਲੇ ਨਗ ਬਾਰੇ ਲੈ ਕੇ ਦੇਣੇ ਵੀਰ ਤੋਂ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਬਹਾਦਰ ਸਿੰਘ ਬਾਈ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ ਆਪਣਾ।
98787 ਜੀ 32010, 9948 10197 ਜੀ।
ਪਹਿਲੇ ਨੰਬਰ ਤੇ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ ਜੀ?
ਇਹ ਬਾਈ ਦੂਜਾ ਸੂਆ ਸੂਈ ਹੈ ਜੀ, ਰਾਤ 12 ਕੁ ਵਜੇ ਦੇ ਕਰੀਬ ਸੂਈ ਹੈ ਜੀ।
ਠੀਕ ਹੈ,
ਹਾਂਜੀ, 4 ਕੁ ਵਜੇ ਨੂੰ ਜੇਰ ਜੂਰ ਪੈ ਗਈ ਸਾਰੀ, ਓਕੇ ਆ ਜਮਾ ਬਾਈ।
ਠੀਕ ਹੈ, ਜੇਲ੍ਹ ਚ ਪਾਉ ਕੇ ਆ।
ਜੇਰ ਜੱਪਾ ਓਕੇ ਆ ਜੀ। 5-6 ਲੀਟਰ ਬੱਸੀ ਦਿੱਤੀ ਹੈ ਜੀ ਪਿੱਛੇ, 5-6 ਲੀਟਰ ਬੌਲਾ ਕੱਢਿਆ ਬਾਈ, ਨਾਲੇ ਬੱਸੀ ਰਜਾਈ ਪਈ ਹੈ ਜੀ।
ਤੇ ਬੱਚਾ ਕੀ ਦਿੱਤਾ ਇਹਨੇ? ਠੀਕ ਹੈ। ਸੋ ਬੱਚੀ ਦੇਖੋ ਕਿਆ ਬਾਤ ਹੈ, ਦਾੜੇ ਨੂੰ ਮੁੱਛਾਂ ਵਧੀਆ ਹੀ ਹੈ।
ਹਾਂ ਬਾਈ, ਡੈਨਮਾਰਕ ਦੀ ਹੈ ਜੀ, ਬੂਥੀ ਬਾਥੀ ਦੇਖੋ ਬੱਸੀ ਦੀ ਕਿੰਨੀ ਚੰਗੀ ਹੈ ਜੀ, ਜਮਾ ਅਸਲ ਆ ਜੀ ਬਾਈ, ਇੱਕ ਨੰਬਰ।
ਠੀਕ ਹੈ। ਸੋ ਵੀਰੋ ਬੱਚੀ ਦੇਖੋ ਯਾਰ ਕਿਆ ਬਾਤ ਹੈ, ਜਿਹੜੇ ਵੀ ਕਹਿੰਦੇ ਬਰੀਡ।
ਹਾਂ, ਕੱਦ ਬਰੀਡ ਦੇਖੋ ਬਾਈ, ਇੱਕ ਭਾ ਚ ਦੋ ਪਾਲੀਆਂ ਨੇ ਜੀ ਇਹ।
ਸੋ ਚੀਜ਼ਾਂ ਤੁਹਾਡੇ ਘਰੇ ਤਿੰਨ ਜਾਣਗੇ, ਦੋ ਤਾਂ ਜਾਣਗੇ ਜਾਨਵਰ, ਤੀਜਾ ਜਾਊ ਦੁੱਧ। ਤੇ ਦੁੱਧ ਕਿੰਨਾ ਕੁ ਚੋਇਆ ਸਵੇਰੇ ਆਪਾਂ ਇਹਦਾ?
ਹਾਂਜੀ ਹਾਂਜੀ। ਦੁੱਧ ਬਾਈ ਐ ਮੰਨ ਕੇ ਚੱਲੋ 5 ਤੋਂ 6 ਲੀਟਰ ਸਵੇਰੇ ਦੁੱਧ ਚੋਇਆ ਜੀ ਇਹਦਾ, ਬੱਚੀ ਨੂੰ ਚੰਗਾ ਕੇ ਜੀ।
ਠੀਕ ਹੈ, ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ ਜੀ ਇਹ?
ਹਾਂਜੀ ਹਾਂ। ਅੰਦਾਜ਼ਾ ਬਾਈ ਬਾਈਆਂ ਦੇ ਦੱਸਣ ਦੇ ਹਿਸਾਬ ਨਾਲ ਪਹਿਲੇ ਸੂਏ ਨੇ 22-23 ਲੀਟਰ ਦੁੱਧ ਕੱਢਿਆ ਜੀ, 25 ਲੀਟਰ ਮੰਨ ਕੇ ਲੈ ਲਓ ਜੀ।
ਠੀਕ ਹੈ, ਕਹਿੰਦਾ ਆਪਾਂ 30 ਨਹੀਂ ਕਹਿੰਦੇ, 28 ਨਹੀਂ ਕਹਿੰਦੇ, 25 ਲੀਟਰ ਦੁੱਧ ਹਕੀਕਤ ਪਾ ਦੂ ਇਹਨਾਂ।
28 ਨਹੀਂ ਕਹਿਣਾ ਜੀ। ਹਾਂ, ਜਿਵੇਂ ਹੁਣ ਮੂਹਰੇ ਸਮਾਂ ਚੰਗਾ ਹੱਸ ਹੱਸ ਕੇ ਦੇਊਗੀ ਜੀ ਆਰਾਮਦਾਰੀ ਨਾਲ ਜੀ।
ਤੇ ਚੋਣ ਚਵਾਈ ਕਿਵੇਂ ਆ?
ਚੋਣ ਚ ਬਾਅਦ ਵੀ ਬਹੁਤ ਠੰਡੀ ਸੀਲ ਆ ਬਾਈ ਜੀ, ਧਾਰਾ ਮਾਰ ਕੇ ਦਿਖਾਵਾਂਗੇ।
ਸੋ ਵੀਰੋ ਚਵਾਈ ਦੇਖ ਸਕਦੇ ਹੋ ਤੇ ਚੋਣ ਦਾ ਵੀਰੇ ਆਉਂਦਾ ਉਸ ਸਵਾਦ ਜਮਾ ਹਨਾ।
ਬੰਬ ਹੀ ਆ
ਨਿਆਣਾ ਲਾਓ ਬਾਈ ਨਾ ਲਾਓ ਜੀ, ਕੋਈ ਦਿੱਕਤ ਨਹੀਂ, ਬਾਹਲੀ ਠੰਡੀ ਸੀਲ ਆ ਜੀ।
ਕੋਈ ਦਿੱਕਤ ਨਹੀਂ। ਦੇਖੋ
ਠੀਕ ਆ, ਬਾਕੀ ਮੁੱਠੀ ਵਾਲਾ ਚੋਣਾ ਹਨਾ,
ਹਾਂ, ਮੁੱਠੀ ਵਾਲਾ ਚੋਣਾ ਬਾਈ ਜੀ, ਖਾਣ ਪੀਣ ਨੂੰ ਵੀ ਇੰਨੀ ਖੁੱਲੀ ਆ ਹੱਦੋਂ ਜ਼ਿਆਦੇ ਜੀ।
ਮੁੱਠੀ ਵਾਲੀ ਜਵਾਈ ਆ, ਮੁੱਠੀ ਵਾਲੀ।
ਮਗਸ ਨੇ ਮਾਰ ਦੇਣਾ। ਸੋ ਚਾਹੇ ਮਸ਼ੀਨੀ ਚਵਾਈ ਕਰ ਲਈਏ ਚਾਹੇ ਹੱਥੀ ਹਨਾ।
ਹਾਂਜੀ
ਹਾਂ ਹਾਂ
ਸੋ ਦੇਖੋ ਕਿਆ ਬਾਤਾਂ,
ਹਾਂ, ਕੋਈ ਚੱਕਰ ਹੀ ਨਹੀਂ
ਬਾਈ, ਬਾਹਲੀ ਠੰਡੀ ਸੀਲ ਆ ਜੀ, ਧਾਰਾਂ ਦੇਖੋ।
ਸੋ ਚੋਣ ਚਵਾ ਦੇਖੋ ਕਿਆ ਬਾਤਾਂ, ਮੋਟਾ ਮੋਟਾ ਚੋਣਾ, ਕੋਈ ਪੂਰਸਾ ਲੰਬਾ।
ਹਾਂ
ਠੀਕ ਆ, ਓਕੇ ਵੀਰੇ। ਤੇ ਰੇਟ ਬਾਜ਼ਾਰ ਇਹਦਾ ਕੀ ਰਹਿਣਾ?
ਰੇਟ ਬਾਜ਼ਾਰ ਬਾਈ ਫੋਨ ਤੇ ਕਰਾਂਗੇ ਜੀ, ਇਹਦਾ ਜਾਇਜ਼ ਹੋਊਗਾ ਜੀ।
ਜਾਇਜ਼ ਹੀ ਹੋ ਚੀਜ਼ ਦਾ, ਤੋਰ ਦੀ ਬਾਹਰ।
ਬਾਈ। ਫੋਨ ਤੇ ਜਿੰਨੇ ਦੀ ਮਰਜ਼ੀ ਕੋਈ ਬੱਚੀ ਬੈੜ ਲੈ ਲੈ, ਬੱਚੀ ਆਪਾਂ 5000 ਦੀ ਰੱਖ ਲਾਂਗੇ, ਬੱਚੀ ਰੱਖ ਲਾਂਗੇ,
ਹਾਂ ਹਾਂ, 5000 ਦੀ ਬੱਸੀ ਰੱਖ ਲਾਂਗੇ ਬਾਈ ਆਪਾਂ, ਜੇ ਕਿਹਨੇ ਕਟਾਉਣੀ ਹੋਵੇ ਜੀ ਭਾਅ ਬਣੇ ਤਾਂ
ਠੀਕ ਆ, 5000 ਦੀ ਬੱਚੀ ਕੱਟ ਲਾਂਗੇ,
ਕੱਟ ਲਾਂਗੇ।
ਬੱਸੀ ਰੱਖਾਂਗੇ, ਛੱਤ ਦੀ ਵੀ ਰੱਖਾਂਗੇ ਜੀ।
ਜਾਇਜ਼ ਗੱਲ, ਤੋਰ ਦੇ ਬਾਹਰ ਨੂੰ।
ਹਾਂਜੀ ਹਾਂ।
ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ ਤੇ ਜਿੰਦ ਜਾਨ ਰਾਜੀ ਸਮੀ ਬੜੀ ਵੀ। ਸੋ ਧਾਰਾ ਮਾਰਤੀ ਹੁਣ ਬੈਠ ਦੇਖੋ ਪਸਮਾ ਦੇ ਵਿੱਚ ਆ ਗਈ ਜਮਾ, ਤੇ ਸਾਫ ਸੁਥਰੀ ਰਾਜੀ ਸਮੀ ਬੜੀ।
ਮੋੜ ਮੋੜ ਤਾਂ
ਥਣ ਦੇਖੋ ਜਮਾ ਕਿਆ ਬਾਤਾਂ। ਤੇ ਜਿਹੜੇ ਵੀਰ ਕਹਿੰਦੇ 25-26 ਕਿਲੋ ਦੁੱਧ ਚੋਣਾ ਆਪਾਂ ਤੇ ਮਸ਼ੀਨ ਦੀ ਪ੍ਰਬੰਧ ਘਰੇ ਹੈ ਨਹੀਂਗਾ, ਸੋ ਨਜ਼ਾਰੇ ਦੇ ਦੂ ਬੈਠ ਜਮਾ, ਮੁੱਠੀ ਵਾਲਾ ਥਣ ਜਮਾ ਤੇ ਸਾਫ ਸੁਥਰੇ ਚੋਣ ਚਵਾ ਦੀ, ਤੇ ਕੋਈ ਸਾਈਡ ਵਗੈਰਾ ਨਹੀਂ ਲੇਵਾ ਦੇਖੋ ਸੋਹਣਾ ਸਾਫ ਸੁਥਰਾ।
ਦੂਰੋਂ ਫੜਨਾ ਬਣੋ ਯਾਰ ਮੜੀ ਬਾਈ। ਸਟੈਚ ਆਰਡਰ ਆ ਜੀ ਜਮਾ, ਕੋਈ ਐ ਮਟੈਟ ਸਾਲਾ ਨਹੀਂ ਹੈਗਾ, ਬੱਤ ਬੱਤ ਦਾ ਥਣ ਜੀ ਜਮਾ।
ਠੀਕ ਆ, ਬਾਕੀ ਪਤਲੀ ਚਮੜੀ ਜਾਏਗੀ ਜਮਾ ਹਨਾ।
ਹਾਂਜੀ ਹਾਂ, ਪਤਲੀ ਬਰੀਕ ਆ ਜੀ, ਪੂਰੀ ਬਰੀਕ ਆ ਜੀ, ਐ ਦੂਰੀ ਦੂਰੀ ਤੇ ਪੈ ਜੀ।
ਸੋ ਕੋਈ ਇਹ ਨਹੀਂ ਗੱਲ ਵੀ ਬੈਠ ਧੁੱਪ ਪਈ ਹੈਗੀ।
ਮੁੱਠੀ ਵਾਲਾ ਥਣ, ਮਸ਼ੀਨ ਵਾਲਾ ਲਾ ਲਓ ਚਾਹੇ ਮੁੱਠੀ ਵਾਲਾ ਲਾ ਲਓ।
ਠੀਕ ਹੈ। ਸੋ ਥਣ ਦੇਖੋ ਸੋਹਣਾ, ਮਿਲਕ ਮੇਨ ਵੀ ਚੰਗੀ ਹੈ ਤੇ ਰੇਟ ਜਮਾ ਵਾਜਬ ਹੋ ਗਈ।
ਹਾਂ ਜੀ ਹਾਂ, ਦੁੱਧ ਵਾਲਾ ਪੀਸ ਆ ਜੀ ਜਮਾ। ਬੰਨ ਰੇਟ ਜਮਾ ਬਸ ਬੰਨ ਦੇ ਪੁੱਤ, ਬੰਨ ਦੇ।
ਸੋ ਬਰੋ ਮਿਲਕ ਵੇਨਸ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰਾ ਨਾੜਾਂ ਨਾਲ ਗੁੰਦੀ ਪਈ ਹੈ ਜਮਾ ਚਾਰੇ ਪਾਸਿਓਂ, ਤੇ ਪਤਲੀ ਚਮੜੀ ਦੇ ਵਿੱਚ ਦੁੱਧ ਦੇ ਨਜ਼ਾਰੇ ਦੇ ਦੇਣੇ ਜਮਾ ਨੇ। ਤੇ ਅੱਗੇ ਦੂਜੇ ਨੰਬਰ ਤੇ ਗੱਭਣ ਵਹਿੜ ਦੇਖੀ ਨਾ ਕਾਲੇ ਰੰਗ ਵਾਲੀ ਆਪਾਂ।
ਇਹ ਬਾਈ ਤੀਜਾ ਸੂਆ ਸੂੰਦੀ ਹੈ ਜੀ।
ਠੀਕ ਹੈ,
ਹਾਂਜੀ, ਪਹਿਲੇ ਸੂਏ ਦਿੱਤਾ ਸੀ ਇਹਨੇ 25 ਕਿਲੋ ਦੁੱਧ ਜੀ।
ਠੀਕ ਹੈ।
ਪਿਛਲੀ ਵਾਰ ਦੂਜੇ ਸੂਏ ਦਾ 30 ਤੋਂ 32 ਕਿਲੋ ਦੁੱਧ ਚੋਇਆ ਜੀ ਇਹਦਾ।
ਹੁਣ ਕਿੰਨੇ ਦਿਨ ਲੈਂਦੀ ਆ ਸੂਣ ਚ ਇਹ?
ਇਹ ਹਜੇ ਐ ਮੰਨ ਕੇ ਚੱਲੋ ਜੀ, ਇਹਦੇ 25 26 ਤਰੀਕ ਨੂੰ ਦਿਨ ਪੂਰੇ ਆ ਜੀ।
25 26 ਤਰੀਕ ਨੂੰ।
ਹਾਂਜੀ ਹਾਂ, ਹਜੇ 10 12 ਦਿਨ ਖੁੱਲੇ ਡੁੱਲੀ ਲੈ ਜੂ ਜੀ। ਕਈ ਵਾਰੀ ਜਾਣ ਆਉਣ ਦਾ ਗੱਡੀ ਦੇ ਚੜਨ ਕਰਕੇ ਤਾਂ ਭਾਵੇਂ ਉਹ ਹੋ ਜੇ। ਤੇ ਝਾੜਰ ਦੀ ਆ ਬਾਈ ਜੀ, ਠੰਡੀ ਸੀਲ ਆ, ਜਿਵੇਂ ਮਰਜ਼ੀ ਜਵਾਕ ਜੱਲਾ ਚੂਈ ਜਾਵੇ ਜੀ, ਕੋਈ ਦਿੱਕਤ।
ਠੀਕ ਹੈ।
ਦੇਖਿਓ ਬਾਈ, ਗੂੰਦ ਹੀ ਮਾਰਦੀ ਹੈ ਜੀ, ਮਖਿਆਲ ਦੇਖੋ ਆ, ਬੂੰਦ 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 ਆਉਂਦੀ ਆ ਬਾਈ।
ਤੇ ਦੁੱਧ ਵੀ ਫੈਟ ਵਾਲਾ ਪਾਊਗੀ ਹਨਾ? ਠੀਕ ਹੈ।
ਹਾਂ, ਮਖਿਆਲ ਹੀ ਆ ਜਮਾ, ਬੂੰਦ ਬੂੰਦ ਆਉਂਦੀ ਆ, ਕੱਚੀ ਕੱਚੀ ਆ ਜੀ ਹਜੇ।
ਤੇ ਦੁੱਧ ਵੀ ਫੈਟ ਵਾਲਾ ਪਊ ਬਾਈ।
ਦੁੱਧ ਬਾਈ ਜੇ ਕੋਈ ਚੰਗਾ ਐਤਕੀ ਹੋਵੇ ਬੰਦਾ ਫੈਟ ਵਾਲਾ ਦੁੱਧ 35 ਕਿਲੋ ਦੁੱਧ ਹੀ ਦੇ ਦੇਣਾ ਬੈੜ ਨੇ ਜੀ, ਕੱਦ ਬੈੱਡ ਦੇ ਹਿਸਾਬ ਨਾਲ ਜੀ।
ਕਹਿੰਦਾ ਲੈਣ ਵਾਲਾ ਬੇਸ਼ੱਕ 30 ਮੰਨ ਕੇ ਲੈ ਜੇ।
30 ਮੰਨ ਕੇ ਲੈ ਜੇ ਜੀ, ਬੈੜ ਨੇ 35 ਕਿਲੋ ਦੁੱਧ ਹੀ ਦੇਣਾ ਜੀ ਇਹਨੇ। ਇੰਨੀ ਚੰਗੀ ਆ ਜੀ, ਬਰੀਕੀਆਂ ਬਹੁਤ ਨੇ ਜੀ, ਐ ਪਈਆ ਸਾਹ ਕਾਲੀ ਸੂਪ
ਠੀਕ ਹੈ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਜੈਨੂਅਨ, ਤੀਜਾ ਸੂਆ ਸੂ ਰਹੀ ਆ ਤੇ ਕੱਦ ਕਾਠ ਬਹੁਤ ਆ, ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਤੇ ਦੁੱਧ ਵੀ ਫੈਟ ਵਾਲਾ ਪਾਊਗੀ ਜਮਾ ਨਜ਼ਾਰੇ ਦਾ।
ਬਾਈ। ਲੇਟ ਲੇਟ ਕੇ ਸੂਣਾ ਜੀ, ਇਹ ਤੋਂ ਬੈਠਿਆ ਨਹੀਂ ਜਾਣਾ ਜੀ ਸੂਣ ਦੇ ਟਾਈਮ ਤੇ ਤਾਂ। ਹਜੇ 10 ਤੋਂ 12 ਦਿਨ ਬਾਕੀ ਆ, ਜੇ ਇਸੇ ਤਰ੍ਹਾਂ ਦੇ ਮੌਸਮ ਹੀ ਰਿਹਾ ਜੀ, ਐ ਨਹੀਂ ਪਤਾ ਇਹ 15 ਦਿਨ ਹੀ ਲੈ ਜੇ ਜੀ।
ਠੀਕ ਹੈ, ਜਿੰਨੇ ਦਿਨ ਲਓ ਉਨੀ ਬਣੂ ਥੱਲੇ ਹਨਾ।
ਹਾਂਜੀ ਹਾਂ, ਬਰੀਕ ਬਹੁਤ ਆ ਜੀ।
ਤੇ ਰੇਟ ਜੈਨੂਅਨ ਹੋਊਗਾ।
ਪਿੱਠ ਪੁੜੇ ਰੇਟ ਜਮਾ ਜੈਨੂਅਨ ਉਹ ਕਰਾਂਗੇ ਫੋਨ ਤੇ ਜੀ। ਪਿੱਠ ਪੁੜੇ ਤੋਂ ਦੇਖੋ, ਲੰਬਾਈ ਦੇਖੋ ਜੀ ਪੂਰੀ, ਰਸ਼ੀਅਨ ਟੈਂਕ ਜਿੱਡੀ ਬੈਠ ਪਈ ਆ ਜੀ।
ਸੋ ਵੀਰੋ, ਦੇਖੋ ਜਮਾ ਕਿਆ ਬਾਤ ਆ, ਫੁੱਲ ਸਾਈਜ਼ ਆ ਪੂਰੀ, ਰਾਜੀ ਸਮੀ ਬੜੀ ਵੀ ਲਿੱਸੀ ਨਾ ਵੀ ਕਿਸੇ ਪਾਸੇ।
ਹਾਂ, ਬੰਨ ਦੇ ਬੰਦਾ ਦੀਸਦਾ ਨਹੀਂ ਉੱਥੇ, ਨਾਰਮਲ ਬੰਦਾ 5.5 ਫੁੱਟ ਦਾ ਦੂਜੇ ਪਾਸੇ ਖੜਾ।
ਠੀਕ ਹੈ। ਸੋ 30 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ, ਪਰ 30 ਤੋਂ ਪਾਊਗੀ ਬਾਹਰ ਜਮਾ।
ਹਾਂ ਜੀ, ਆਰਾਮਦਾਰੀ ਨਾਲ ਬਾਈ ਜੀ, ਠੰਡਾ ਜੀ।
ਸੋ ਨਾੜਾ ਦੇਖੋ ਥੱਲੇ, ਮਿਲਕ ਵੇਨ ਵਗੈਰਾ ਗੁੰਦੀ ਪਈ ਹੈ ਜਮਾ।
ਹਾਂ,
ਸੋ ਦੋ ਵੜਾ ਦਿਖਾ ਦਿਆਂ ਮੈਂ ਤੁਹਾਨੂੰ, ਇੱਕ ਗੱਬਣ।
ਠੰਡੀ ਸੀਲ ਬਹੁਤ ਆ ਬਾਈ ਜੀ, ਇਹੋ ਜੀ ਗੱਲ ਨਹੀਂ, ਜਮਾ ਐ ਠੰਡੀ ਸੀਲ ਆ ਪੂਰੀ, ਬਰਫ਼ ਨਾਲ ਦੀ ਹੈ ਜੀ।
ਠੀਕ ਹੈ। ਠੀਕ ਹੈ, ਜੇ ਚਾਹੇ ਦੋ ਜਣੇ ਬਹਿ ਜੇ, ਇਕੱਲਾ ਬੈਠੇ ਚੱਲੇ।
ਕੋਈ ਦਿੱਕਤ ਹੀ ਨਹੀਂ ਬਾਈ, ਨਿਆਣਾ ਪਾਓ ਨਾ ਪਾਓ ਜੀ, ਦੋ ਬੰਦੇ ਬਹਿ ਕੇ ਚੋਲੋ ਚਾਹੇ।
ਸੋ ਪਿੰਡ ਹੰਡਿਆ, ਸੌਰੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਦੋ ਵੜਾ ਦਿਖਾ ਦੀਆਂ ਆਪਾਂ, ਇੱਕ ਤਾਜੀ ਸੂਈ ਵੀ ਤੇ ਇੱਕ ਗੱਬਣ। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ।